ਤੇ ਮੇਰਾ ਪਿੰਡ ਆ ਫਰੀਦਪੁਰ ਆਹ।
ਕਿਵੇਂ ਵਾਪ- ਵਾਪ- ਵਾਪਰਿਆ?
ਸਰ, ਅਸੀਂ ਪਿੰਡੇ ਘਰੇ ਆਪਦੇ ਕੰਮ ਕੁੰਮ ਕਰਦੇ ਸੀਗੇ ਜੀ, ਉਰੇ ਬਹੁਤ ਜ਼ੋਰ ਦੀ ਖੜਾਕਾ ਹੋਇਆ ਤੇ ਅਸੀਂ ਜਦ ਬਾਹਰ ਨਿਕਲੇ ਦੇਖਿਆ ਆਹ ਕੰਮ ਹੋਇਆ ਪਿਆ ਸੀਗਾ ਜੀ।
ਹੂੰ
ਬਸ ਫਿਰ ਸਾਰਾ ਪਿੰਡ ਆ ਕੇ ਸੇਵਾ ਕੀਤੀ ਹੈ ਜੀ, ਅਸੀਂ ਸਵਾਰੀਆਂ ਕੱਢੀਆਂ ਨੇ ਵਿੱਚੋਂ।
ਕਿੰਨੀਆਂ ਸਵਾਰੀਆਂ ਕੱਢੀਆਂ ਤੁਸੀਂ?
ਸਰ, ਇਹ ਘੱਟੋ ਘੱਟ ਸੱਤਰ ਅੱਸੀ ਸਵਾਰੀਆਂ ਸੀ ਇਹ 'ਚ, ਵਿੱਚ ਸਕੂਲ ਵਾਲੇ ਬੱਚੇ ਬਹੁਤ ਸੀਗੇ, ਕੁੜੀਆਂ ਬਹੁਤ ਸੀਗੀਆਂ।
ਇਹ ਮਤਲਬ ਓਵਰ ਸੀ ਬੱਸ?
ਸਰ, ਓਵਰ ਸਪੀਡ ਦਾ ਨਹੀਂ ਪਤਾ ਲੱਗਿਆ, ਉਹ ਪਹਿਲਾਂ ਹੋ ਚੁੱਕਿਆ ਸਾਤੋਂ।
ਨਹੀਂ, ਓਵਰ ਸੀ ਬੱਸ ਦਾ?
ਬੱਸ 'ਚ ਸਵਾਰੀਆਂ ਓਵਰ ਸੀਗੀਆਂ ਬਹੁਤ।
ਹਾਂਜੀ,
ਹਾਂ, ਸੌ ਤੋਂ ਉੱਤੇ ਸਵਾਰੀ ਸੀਗੀ।
ਸੌ ਤੋਂ ਉੱਪਰ ਸਵਾਰੀ ਸੀ।
ਹਾਂਜੀ ਹਾਂ, ਬਹੁਤ ਭਰੀ ਵੀ ਸੀਗੀ।
ਇਹ ਕਿੱਥੋਂ ਚੱਲਦੀ ਹੈ ਬੱਸ ਇਹ?
ਸਰ, ਮੱਲੇ ਵਾਲੇ ਤੋਂ ਪਟਿਆਲਾ ਜਾਂਦੀ ਹੈ ਜੀ।
ਤੁਸੀਂ ਦੇ ਅ, ਆ ਜਦੋਂ ਮੌਕੇ ਤੇ ਪਹੁੰਚੇ, ਕਿਸ ਤਰ੍ਹਾਂ ਦਾ ਮੰਜ਼ਰ ਸੀਗਾ, ਕੀ ਦੇਖਿਆ?
ਸਰ, ਉਹਦਾ ਰੌਲਾ ਪਿਆ ਸੀ ਬਹੁਤ ਜ਼ਿਆਦਾ, ਸਾਨੂੰ ਤਾਂ ਸਮਝ ਨਹੀਂ ਲੱਗੀ ਵੀ ਕਰਨਾ ਕੀ। ਅਸੀਂ ਤਾਂ ਪਹਿਲਾਂ ਸਵਾਰੀਆਂ ਕੱਢੀਆਂ, ਪਿੰਡੋਂ ਪਾਣੀ ਦੀਆਂ ਬਾਲਟੀਆਂ ਮੰਗਾਈਆਂ, ਪਾਣੀ ਸੰਗਤ ਨੂੰ ਪਿਲਾਇਆ ਜੀ।
ਅੱਛਾ,
ਪੂਰੇ ਬ- ਕਾਰਾਂ ਰੋਕ ਕੇ ਕਾਰਾਂ 'ਚ ਜਿਹੜੇ ਵੱਧ ਔਖੇ ਸੀ ਮਰੀਜ਼ ਉਹਨਾਂ ਨੂੰ ਭੇਜਿਆ।
ਕਿੰਨ ਕਿੰਨੇ ਕੁ ਇੰਜਰਡ ਹੋਏ ਨੇ?
ਸਰ, ਘੱਟੋ ਘੱਟ ਤੀਹ ਚਾਲੀ ਹੈਗੇ ਨੇ ਜੀ।
ਤੀਹ ਚਾਲੀ ਇੰਜਰਡ।
ਜੀ।
ਕੀ ਨਾਮ ਹੈ ਜੀ ਆਪਣਾ?
ਆਪਣਾ ਚਰਨ ਸਿੰਘ ਜੀ।
ਚਰਨ ਸਿੰਘ ਦੀ, ਜਦੋਂ ਮੌਕੇ ਤੇ ਤੁਸੀਂ ਕੀ ਦੇਖਿਆ ਜਦੋਂ?
ਘਰ ਜਾ ਅਸੀਂ ਭੱਜੇ ਉਧਰੋਂ ਆਏ ਆ, ਉਹਦੇ ਬੱਸ ਪਲਟੀ ਵੀ ਗਈ, ਸਵਾਰੀਆਂ ਸੀ ਮੂਹਰੋਂ ਟਰੱਕ 'ਚ ਪਾੜ ਕੇ ਨਾਲ ਲੱਕ ਅੰਦਰੋਂ ਆਪ ਸਵਾਰੀਆਂ ਖਿੱਚੇ ਨੇ ਜੀ। ਵਿੱਚ ਉਹਦੇ ਬੈਗ ਪਏ ਦੀ ਬੈਗ ਫੜਾਏ ਨੇ ਕੱਢ ਕੇ, ਮੋਬਾਈਲ ਗਿਰੇ ਪਏ ਦੀ ਮੋਬਾਈਲ ਫੜਾਏ ਨੇ ਜੀ। ਚੱਪਲ ਬੂਟ ਸਾਰਾ ਕੁਝ ਫਾਰਮ ਵਿੱਚੇ ਗਿਰੇ ਪਏ ਦੀ ਸਵਾਰੀਆਂ ਸਭ ਦੇ ਜੀ।
ਕਿੰਨੇ ਕੁ ਸੀ ਸਵਾਰੀਆਂ ਜਿਹੜੇ ਮਤਲਬ?
ਸਵਾਰੀਆਂ ਤਕਰੀਬਨ ਸੌ ਦੇ ਡੇਢ ਸਵਾਰੀ ਹੈਗੀ ਦੀ ਜੀ।
ਕਪੈਸਿਟੀ ਤਾਂ ਮਤਲਬ ਤੀਹ ਪੈਂਤੀ ਦੀ ਹੈ ਇਹਦੀ?
ਨਹੀਂ, ਕੰਪੈਸਟੀ ਬਵੰਜਾ ਦੀ ਹੈ ਜੀ।
ਬਵੰਜਾ ਦੀ, ਬਵੰਜਾ ਦੀ ਓਵਰ ਤੀਹ।
ਹਾਂ ਜੀ, ਬਵੰਜਾ ਦੀ। ਹਾਂ, ਸਵਾਰੀ ਓਵਰਲੋਡ ਦੀ ਗਈ।
ਤੇ ਇਹ ਕਿਸ ਵਿੱਚ ਵੱਜੀ, ਦਰਖਤ ਦੇ ਉੱਪਰ?
ਇਹ ਦਰਖਤ 'ਚ ਵੱਜੀ।
ਕਿੰਨੇ ਕੁ ਇੰਜਰਡ ਨੇ ਕਿ ਪਤਾ ਲੱਗਿਆ ਕੁਛ ਮੌਕੇ ਤੇ ਕੱਢੇ ਜਿਹੜੇ?
ਪੇਸ਼ੈਂਟ ਹੈਗੇ ਨੇ ਜੀ, ਘੱਟੋ ਘੱਟ ਤੀਹ ਪੈਂਤੀ ਦੇ ਹੈਗੇ ਨੇ ਜੀ।
ਤੀਹ ਪੈਂਤੀ।
ਹਾਂ ਜੀ।
ਕਿੱਥੇ ਲੈ ਗਏ ਸੀ ਇਹਨੂੰ?
ਉਰੇ ਐਂਬੂਲੈਂਸ ਲੈ ਕੇ ਗਏ ਨਹੀਂ, ਕੁਛ ਤਾਂ ਕਹਿੰਦੇ ਪਾਸ ਹੋ ਗਏ ਨੇ ਜੀ, ਬਾਕੀ ਹੁਣ ਪਾਸ ਤੋਂ ਕੀ ਪਤਾ ਰੈਫਰ ਅੱਗੇ ਕਰਨੇ।
ਪਤਾ ਲੱਗਿਆ ਕਾਰਨ ਕੀ ਸੀ?
ਕਾਰਨ ਤਾਂ ਹੁਣ ਕੁਛ ਨਹੀਂ ਪਤਾ ਲੱਗਿਆ, ਇਸ ਤਾਂ ਡਿੱਗੀ ਵੀ ਦੇਖਿਆ ਸੀ, ਉੱਧਰੋਂ ਭੱਜੇ ਆ ਜਾਨੂੰ ਗਿਰੀ ਪਈ ਦੀ ਬੱਸ ਉਰੇ ਆਉਂਦੇ ਨੇ ਜੀ। ਹਾਂ ਜੀ।
ਤੁਸੀਂ ਹੋਰ ਕੀ ਦੇਖਿਆ ਆ ਕੇ?
ਆ ਕੇ ਅਸੀਂ ਦੇਖਿਆ, ਅਸੀਂ ਤਾਂ ਆ ਕੇ ਸਵਾਰੀਆਂ ਕੱਢੀਆਂ ਨੇ ਵਿੱਚੋਂ, ਨਾਲ ਜਿਹੜਾ ਲੱਗਿਆ ਪਿਆ ਉਹ ਟਾਹਣੀਆਂ ਟੂਣੀਆਂ ਵੱਢ ਕੇ ਦਰਖਤ ਪਰੇ ਕਰਕੇ ਸਵਾਰੀਆਂ ਕਢਾ ਦੀਆਂ ਵਿੱਚੋਂ ਜੀ।
ਭਾਈ ਇਹ ਕਿਵੇਂ ਹਾਦਸਾ ਵਾਪਰਿਆ, ਕੁਛ ਪਤਾ ਲੱਗਿਆ?
ਮਨਿੰਦਰ ਸਿੰਘ ਹੈ ਵੀਰੇ ਮੇਰਾ ਨਾਮ।
ਆ ਬੰਦ ਕਰ ਦਿਓ।
ਹਾਦਸਾ ਦਾ ਚਲੋ ਪਤਾ ਨਹੀਂ ਹੈ ਵੀ ਮੇਨ ਕਾਰਨ ਜ਼ਿਆਦਾ ਟਾਇਰ ਫਟਿਆ ਜਾਂ ਪਟਾ ਟੁੱਟਣ ਦੇ ਕਾਰਨ ਹੋਇਆ, ਪਰ ਇਹ ਓਵਰਲੋਡ ਜ਼ਿਆਦਾ ਰਹਿੰਦੀ ਹੈ ਗੱਡੀ।
ਹੂੰ
ਇੱਕ ਸੌ ਚਾਲੀ ਚਾਲੀ ਇਹ 'ਚ ਸਵਾਰੀਆਂ ਹੁੰਦੀਆਂ ਨੇ। ਇੱਕ ਸੌ ਚਾਲੀ ਸਵਾਰੀਆਂ ਚੜਾਉਣ ਦੇ ਬਾਵਜੂਦ ਵੀ ਜਿਹੜੇ ਅੰਦਰ ਇੰਸਪੈਕਟਰ ਲੱਗੇ ਹੋਏ ਨੇ, ਬਕਾਇਦਾ ਫੋਨ ਕਰਦੇ ਨੇ ਵੀ ਤੁਸੀਂ ਅੱਡਾ ਨਹੀਂ ਕਰਕੇ, ਆਹ ਨਹੀਂ ਕਰਕੇ। ਇਹ ਬਵੰਜਾ ਸੀਟਾਂ ਪਾਸ ਬੱਸ ਹੈ, ਵੀ ਬਿਨਾਂ ਮਤਲਬ ਤੋਂ ਓਵਰਲੋਡ ਕਰਾਉਂਦੇ ਨੇ, ਤਾਂ ਕਰਕੇ ਹਾਦਸਾ ਹੋਇਆ।
ਹੂੰ
ਗੱਡੀ ਸੰਭਲ ਸਕਦੀ ਜੇ ਇਹਦੇ ਵਿੱਚ ਬਵੰਜਾ ਸਵਾਰੀਆਂ ਹੁੰਦੀਆਂ।
ਪਟਾ ਵੀ ਤਾਂ ਹੀ ਟੁੱਟੇ ਓਵਰ?
ਹਾਂ, ਓਵਰਲੋਡ ਕਰਕੇ ਇੱਕ ਸੌ ਅਠੱਤੀ ਅਠੱਤੀ ਸਵਾਰੀਆਂ ਨੇ। ਮੇਰੇ ਕੋਲ ਡਾਕ ਡੱਬੇ ਨੇ, ਪੰਦਰਾਂ ਦਿਨ ਮੈਂ ਚਲਾਈ ਆ ਗੱਡੀ ਇਹ, ਅੱਜ ਮੈਂ ਛੁੱਟੀ ਦੇ ਦੀ ਡਰਾਈਵਰ ਪੀਸੀ ਤਿੰਨ ਦਰਸ਼ਨ ਦੀ।
ਅੱਛਾ ਅੱਛਾ,
ਹਾਂਜੀ, ਇਹਦਾ ਪਟਾ ਟੁੱਟਣ ਕਾਰਨ ਇਹ ਗੱਲ ਹੋਈ ਹੈ।
ਫਿਰ ਅ, ਜਿਹੜੀ ਅਣਗਹਿਲੀ ਤਾਂ ਮਤਲਬ ਅ, ਜਿਹੜੇ ਸਰਕਾਰ ਹਾਂ ਮੈਂ
ਮਹਿਕਮੇ ਦੀ ਹੈ ਜੀ, ਧੱਕਾ ਕਰਦੀ ਹੈ ਸ਼ਰੇਆਮ। ਬਵੰਜਾ ਸੀਟਾਂ ਪਾਸ ਹੈ ਬਸ, ਕਿੰਨੀਆਂ ਕੁ ਸਵਾਰੀਆਂ ਬੰਦਾ ਚੜਾਊਗਾ? ਕਿੰਨੀ ਕੰਪੈਸਿਟੀ ਹੋਣੀ ਚਾਹੀਦੀ ਹੈ, ਦੱਸੋ ਤੁਸੀਂ ਮੈਨੂੰ। ਇੱਕ ਸੌ ਅਠੱਤੀ ਸਵਾਰੀਆਂ ਅਲਾਊਡ ਹੈਗੀਆਂ ਨੇ? ਕੋਈ ਅਫਸਰ, ਐਮਡੀ, ਜੀਐਮ ਕੋਈ ਲਿਖ ਕੇ ਦੇਵੇ, ਚੇਅਰਮੈਨ ਲਿਖ ਕੇ ਦੇਵੇ ਵੀ ਸਾਡੀ ਜ਼ਿੰਮੇਵਾਰੀ ਹੈ।
ਸਵੇਰੇ ਸਵੇਰੇ ਤਾਂ ਫਿਰ ਮਤਲਬ ਅ, ਸਾਰਿਆਂ ਨੂੰ ਛੇਤੀ।
ਖਨੌੜਾ ਅੱਡਾ, ਜੱਸੋ ਮਾਰੇ ਤੋਂ ਬਾਅਦ ਖਨੌੜਾ ਅੱਡੇ ਤੋਂ ਸਵਾਰੀ ਚੜ੍ਹਦੀ ਨਹੀਂ ਆ। ਪਿੰਡਾਂ ਵਾਲੇ ਖੜੇ ਨੇ, ਕਹਿ ਦੇਣ ਵੀ ਜੇ ਚੜ੍ਹਦੀ ਆ ਗੱਡੀ। ਤੁਸੀਂ ਗੱਡੀ ਦੀ ਹਾਲਤ ਦੇਖ ਲਓ, ਗੱਡੀ ਦੀ ਹਾਲਤ ਦੇਖ ਲਓ ਤੁਸੀਂ ਆਪੇ ਦੇਖ ਲਓ।
ਰੂ ਰੂਟ ਕਿੰਨੇ ਨੇ ਇਸ?
ਰੂਟ ਮੱਲੇ ਵਾਲੇ ਤੋਂ ਚੱਲ ਕੇ ਖੰਨੇ ਜਾਂਦੀ ਆ, ਖੰਨੇੋਂ ਪਟਿਆਲੇ, ਪਟਿਆਲੇੋਂ ਖੰਨੇ, ਚੌਸਰ ਲਾਉਂਦੀ ਆ, ਸਾਰਾ ਦਿਨ ਟਾਈਮ ਨਹੀਂ ਹੈ।
ਕਿੰਨੇ ਸਟੇਸ਼ਨ ਪੈਂਦੇ ਇਹਨੂੰ ਵਿੱਚ?
ਨਮਸਕਾਰ।
ਸਟੇਸ਼ਨ ਮੱਲੇ ਵਾਲੇ ਤੋਂ ਚੱਲਦੀ ਹੈ, ਕਾਲਸਨਾ ਹੋ ਗਿਆ, ਜੱਸੋਮਾਰਾ ਹੋ ਗਿਆ, ਗੋਬਿੰਦਪੁਰਾ ਹੋ ਗਿਆ, ਰੈਸਲ ਹੋ ਗਿਆ, ਆ ਖਨੌੜੇ ਆ ਕੇ ਤਾਂ ਸਵਾਰੀ ਨਹੀਂ ਚੜ੍ਹਦੀ ਯਾਰ।
ਜੇ ਬਵੰਜਾ ਸੀਟਾਂ ਪੂਰੀਆਂ ਹੁੰਦੇ ਫੇਰ ਨਹੀਂ ਵਾਪਰਦਾ।
ਇਹ ਹਾਦਸਾ
ਫੇਰ ਨਹੀਂ ਹਾਦਸਾ ਨਹੀਂ, ਗੱਡੀ ਡਰਾਈਵਰ ਸੰਭਾਲ ਲੈਂਦਾ, ਓਵਰਲੋਡ ਕਿੱਥੇ ਗੱਡੀ ਸੰਭਾਲੂਗਾ ਯਾਰ। ਇੱਕ ਸੌ ਅਠੱਤੀ ਸਵਾਰੀਆਂ ਡਾਟ ਦੀ ਫੋਟੋ ਪਈ ਆ, ਕੱਲ ਮੈਂ ਸਾਡੇ ਸੀਆਈ ਸਾਹਿਬ ਨੂੰ ਭੇਜੀ ਆ ਵੀ ਇੰਨੀ ਸਵਾਰੀ ਹੁੰਦੀ ਆ, ਫੇਰ ਵੀ ਇੰਸਪੈਕਟਰ ਸਾਡੇ ਨਾਲ ਧੱਕਾ ਕਰਦੇ ਨੇ ਵੀ ਤੁਸੀਂ ਸਵਾਰੀ ਨਹੀਂ ਚੜਾਉਂਦੇ।
ਤੁਹਾਨੂੰ ਮੌਕੇ ਤੇ ਕੀ ਪਤਾ ਲੱਗਿਆ ਕਿ ਇੱਥੇ ਵੀ ਕਿੰਨੀਆਂ ਸਵਾਰੀਆਂ ਫੱਟੜ ਨੇ?
ਮੈਨੂੰ ਤਾਂ ਚਲੋ ਫੋਨ ਆਇਆ, ਉਹ ਤਾਂ ਹੁਣ ਜਦ ਮਸ਼ੀਨ ਨਿਕਲੂਗੀ ਕਨੈਕਟਰ ਦੀ ਉਹ ਦੱਸੂਗੀ, ਵੈਸੇ ਤਾਂ ਸਵਾਰੀਆਂ ਬਾਹਰ ਲਮਕਦੀਆਂ ਸੀਗੀਆਂ। ਓਵਰਲੋਡ ਡੇਲੀ ਓਵਰਲੋਡ ਜਾਂਦੀ ਹੈ, ਕਿਹੜੇ ਵੀ ਇੱਕ ਡੇਢ ਸੌ ਸਵਾਰੀ ਤੋਂ ਉੱਤੇ ਸਵਾਰੀ ਹੁੰਦੀ ਹੋਏ ਇਹਦੇ 'ਚ ਪਤਾ ਹੀ ਹੈ।
ਤੇ ਡਰਾਈਵਰ ਡਰਾਈਵਰ ਤੇ ਕੰਡਕਟਰ ਦੀ ਕਿਸ ਤਰ੍ਹਾਂ ਸਥਿਤੀ ਹੈ, ਕੁਛ ਲੱਗਿਆ ਪਤਾ?
ਉਹਨਾਂ ਦੇ ਤਾਂ ਹਸਪਤਾਲ ਦੇ ਕਨੈਕਟਰ ਦੇ ਟਾਂਕੇ ਲੈ ਕੇ ਡਰਾਈਵਰ ਨੂੰ ਐਂਬੂਲੈਂਸ ਲੈ ਗਈ, ਉਹ ਭਾਰਸੋ ਹਸਪਤਾਲ।
ਬਾਕੀ ਸਵਾਰੀਆਂ ਦੇ ਵੀ ਲੱਗੀਆਂ ਹੋਣਗੀਆਂ।
ਸਵਾਰੀਆਂ ਦੇ ਇੱਕ ਮੇਰੇ ਪਿੰਡ ਦਾ ਗੋਬਿੰਦਪੁਰ ਦਾ ਮੁੰਡਾ ਦੀ ਉਹ ਲੱਤ ਟੁੱਟ ਗਈ ਤੇ ਇੱਕ ਕੁੜੀ ਦੀ ਬਾਂਹ ਮੈਨੂੰ ਲੱਗਦਾ ਟੁੱਟੀ ਹੈ। ਨੁਕਸਾਨ ਬਹੁਤ, ਇਹ ਓਵਰ ਵੀਰੇ ਨਿਕਲਣ ਨੂੰ ਤਾਂ ਜਗ੍ਹਾ ਨਹੀਂ ਹੈ।
ਕੋਈ ਹੋਰ ਵੀ ਵੱਡਾ ਹਾਦਸਾ ਹੋ ਸਕਦਾ ਸੀ।
ਹੋ ਸਕਦਾ ਕੁਝ ਵੀ ਹੋ ਸਕਦਾ ਜੀ, ਇਹ 'ਚ ਕੀ ਹੈ, ਕੁਝ ਵੀ ਹੋ ਸਕਦਾ ਹੈ।
ਜ਼ਿਆਦਾ ਜ਼ਿਆਦਾਤਰ ਵਿਦਿਆਰਥੀ ਹੁੰਦੇ ਮਾਰਨਿੰਗ।
ਹਾਂਜੀ, ਵਿਦਿਆਰਥੀ ਸਟੂਡੈਂਟ ਜ਼ਿਆਦਾ ਹੁੰਦੇ ਨੇ। ਹਾਂਜੀ, ਧੰਨਵਾਦ।
ਵਾਲੇ ਜਾਂਦੀ ਨਾ ਗੱਡੀ, ਸਟੂਡੈਂਟ ਜ਼ਿਆਦਾ।
ਤੁਹਾ- ਤੁਹਾਡਾ ਨਾਮ ਕੀ ਹੈ?
ਮਨਿੰਦਰ ਸਿੰਘ ਮੇਰਾ ਨਾਮ ਆ, ਪੀ ਸੀ ਬੀ ਪੰਜ ਸੌ ਤੋਂ ਮੇਰਾ ਨੰਬਰ ਹੈ।
ਰਵਿੰਦਰ ਸਿੰਘ ਸਰ।
ਅ, ਤੁਸੀਂ ਕੀ ਹੋ ਬੱਸ ਦੇ?
ਮੈਂ ਕਨੈਕਟਰ ਹਾਂ ਸਰ ਸਰ ਅਸੀਂ ਨਾ ਖਰੋੜ ਤੋਂ ਚੱਲੇ ਤੇ ਉੱਥੇ ਸਾਡੀ ਗੱਡੀ ਇਹ ਬੰਦ ਜਿਹੀ ਹੋ ਗਈ, ਧੱਕਾ ਸਟਾਰਟ ਕਰਕੇ ਨਾ ਇੱਥੇ ਆ ਕੇ ਪਤਾ ਨਹੀਂ ਗੱਡੀ ਨੂੰ ਕੀ ਹੋਇਆ।
ਇਹ ਕੀ ਹੋਇਆ? ਹਾਂ। ਹੂੰ
ਮੈਂ ਮੂਹਰਲੀ ਬਾਰੀ ਖੜਾ ਸੀ, ਟਾਕੀ ਦੇ ਪਿੱਛੇ ਖੜਾ ਸੀ। ਆਪਣੇ ਬਾਰੀ ਮੈਂ ਬੰਦ ਕਰ ਲਈ ਜਿਵੇਂ ਬਚਣਾ ਹੁੰਦਾ, ਤੇ ਟਿਕਟਾਂ ਕੱਟ ਰਹੇ, ਮੈਂ ਚਾਰ ਪੰਜ ਟਿਕਟਾਂ ਕੱਟਣੀਆਂ ਨੇ, ਗੱਡੀ ਨੇ ਬੈਲੈਂਸ ਆਪਦਾ ਖੋ ਲਿਆ।
ਹੂੰ ਹਾਂ ਹਾਂ
ਉਸ ਤੋਂ ਬਾਅਦ ਇਹ ਦਰਖਤ ਨਾਲ ਲੱਗ ਕੇ ਰੁਕ ਗਈ। ਜੇ ਪਲਟ ਜਾਂਦੀ ਸਰ ਫਿਰ ਤਾਂ ਬਹੁਤ ਨੁਕਸਾਨ ਹੋਣਾ।
ਵੀ ਕਮਾਣੇ ਕਮੂਣੇ ਟੁੱਟੇ ਨੇ ਪਤਾ ਲੱਗਿਆ?
ਕਮਾਣੀਆਂ ਟੁੱਟੀਆਂ ਸਰ ਇਹਦੀ।
ਅੱਛਾ, ਅ, ਕਹਿੰਦੇ ਸ- ਸਵਾਰੀਆਂ ਵੀ ਬਹੁਤ ਓਵਰ ਹੁੰਦੀਆਂ ਨੇ, ਰੂਟ ਇੱਕ ਆ ਇਹ।
ਕਿੰਨੀ
ਹਾਂ, ਇਹ ਸਵਾਰੀ ਵੀ ਬਹੁਤ ਹੀ ਸੌ ਤੋਂ ਉੱਪਰ ਦੀ ਸਵਾਰੀ ਇੱਕ ਸੌ, ਹਾਂ ਇੱਕ ਸੌ ਦਸ ਵੀ ਤਾਂ ਹੋਣਗੇ ਸਵਾਰੀ।
ਸੌ ਤੋਂ ਕਹਿੰਦੇ ਇੱਕ ਸੌ ਤੀਹ ਪੈਂਤੀ ਚਾਲੀ ਹੈਗੇ ਤੀ।
ਇਹ ਇਹ ਕਿੱਥੇ ਕਿੱਥੇ ਦਾ ਰੂਟ ਹੈ ਇਹਦਾ ਜੀ?
ਇਹ ਸਰ ਮੱਲੇ ਵਾਲ ਪਟਿਆਲਾ ਸੱਤ ਦਸ ਤੇ ਚੱਲਦੀ ਆ ਪਟਿਆਲਾ ਤੋਂ ਮੱਲੇ ਵਾਲ, ਤੇ ਹੋਣਗੇ ਸਰ ਸੌ ਦੇ ਉੱਪਰ ਹੋਣਗੇ।
ਅੱਛਾ ਜੀ। ਅੱਜ ਦੀਆਂ ਸਵਾਰੀਆਂ ਕਿੰਨੀਆਂ ਕੁ ਹੋਣਗੀਆਂ ਤੁਹਾਡਾ ਆਈਡੀਆ? ਸੌ ਤੋਂ ਉੱਪਰ। ਅੱਛਾ ਜੀ।
ਕੀ
ਬਾਕੀ ਮੈਂ ਮਸ਼ੀਨ ਲੱਭ ਰਿਹਾ, ਮੇਰੀ ਮਸ਼ੀਨ ਖੋ ਗਈ, ਉਹ ਜੀ ਟ੍ਰੇਲ ਨਿਕਲਿਆ ਉਹ ਮਸ਼ੀਨ ਸੀ।
ਤੇ ਕਿੰਨੀਆਂ ਕੁ ਇੰਜਰਡ ਨੇ ਤੁਹਾਡੇ, ਕਿੱਥੇ ਕਿੱਥੇ ਸੱਟਾਂ ਲੱਗੀਆਂ?
ਸਰ ਇੱਕ ਕੁੜੀ ਦੇ ਸੱਟ ਲੱਗੀ ਆ ਕਾਫੀ, ਮੇਰਾ ਡਰਾਈਵਰ ਸਾਹਿਬ ਉਹ ਨਾਭੇ ਨੇ, ਉਹ ਪਹਿਲਾਂ ਭਾਰਤ ਭੇਜੇ, ਨਾਭੇ ਭੇਜ ਤੇ ਉਹਦੀ ਲੱਤ ਸ਼ਾਇਦ ਹੋ ਗਈ, ਫ੍ਰੈਕਚਰ ਹੋ ਗਈ।
ਅੱਛਾ ਜੀ।
ਕੀ ਲੱਗਦਾ ਤੁਸੀਂ ਬਾਰ-ਬਾਰ ਲਿਖ ਕੇ ਭੇਜਿਆ ਉੱਚ ਅਧਿਕਾਰੀਆਂ ਨੂੰ ਵੀ ਜਿਹੜੇ ਹੈਗੇ ਸਵਾਰੀਆਂ ਜ਼ਿਆਦਾ ਹੁੰਦੀਆਂ ਨੇ?
ਉਹ ਤਾਂ ਸਰ ਫਿਰ ਹੁਣ ਗੱਡੀ ਦਾ ਦੇਖਾਂਗੇ ਵੀ ਕੀ ਨੁਕਸਾਨ ਆ, ਉਹਦੇ ਪਤਾ ਲੱਗਾ ਸਾਨੂੰ।
ਨਹੀਂ ਕਦੇ ਮਤਲਬ ਰੂਟ ਹੋਰ ਨਹੀਂ ਲਾਇਆ, ਬੱਸ ਇੱਕੇ ਚੱਲਦੀ ਇੱਥੇ ਬੱਸ?
ਨਹੀਂ, ਬੱਸ ਤਾਂ ਸਹੀ ਚੱਲ ਰਹੀ ਸੀ ਸਰ, ਵਧੀਆ, ਕੋਈ ਚੱਕਰ ਨਹੀਂ।
ਅੱਛਾ, ਸਵੇਰੇ ਸਵੇਰੇ ਘੱਟ ਹੁੰਦੀ ਆ ਸਰਵਿਸ।
ਹਾਂ, ਨਹੀਂ ਸਵਾਰੀ ਤਾਂ ਠੀਕ ਆ, ਫਿਰ ਗੱਡੀ ਉਹ ਪਿੰਡਾਂ 'ਚ ਆਉਂਦੀ ਨਾ, ਉਹਦੇ ਕਰਕੇ ਫਿਰ ਭਰ ਕੇ ਆਉਂਦੇ ਨੇ ਗੱਡੀ ਪਿੰਡਾਂ 'ਚ ਸਰ ਸਰ।
ਤੇ ਅ, ਮੱਲੇਵਾਲ ਤੋਂ ਪਟਿਆਲੇ।
ਹਾਂਜੀ, ਪਟਿਆਲੇ ਚੱਲਦੀ।
ਕਿੰਨੇ ਕੁ ਇੰਜਰਡ ਹੋਈਆਂ ਤੁਹਾਡੇ ਹਿਸਾਬ ਨਾਲ ਸਵਾਰੀਆਂ?
ਸਵਾਰੀਆਂ ਜੀ ਤਿੰਨ ਚਾਰ ਦੇ ਲੱਗੀਆਂ ਨੇ ਸੱਟਾਂ ਕਾਫੀ।
ਅੱਛਾ।
ਇੱਕ ਤਾਂ ਕੁੜੀ ਆ ਗੋਬਿੰਦਪੁਰੀ ਸਰ, ਉਹਦਾ ਚੂਲਾ ਕਹਿੰਦੇ ਨੇ ਵੀ ਸ਼ਾਇਦ ਉਹ ਹੋ ਗਿਆ।
ਹਾਂ। ਅੱਛਾ।
ਇੱਕ ਮੁੰਡਾ ਗੋਬਿੰਦਪੁਰ ਦਾ ਫਰੰਟ ਸੀਟ 'ਤੇ ਬੈਠਾ ਸੀ ਸਰ, ਉਹਦੇ ਮਤਲਬ ਕਾਫੀ ਸੱਟਾਂ ਲੱਗੀਆਂ ਨੇ, ਉਹ ਹਸਪਤਾਲ 'ਚ, ਉਹ ਵੀ ਰਜਿੰਦਰਾ ਭੇਜਤਾ ਮੁੰਡਾ ਤਾਂ।
ਹਾਂਜੀ। ਕਿੰਨੇ ਕਿੰਨੇ ਆਈਡੀਆ
ਘੱਟੋ ਘੱਟ ਜੀ ਅੱਠ ਦਸ ਤਾਂ ਹੋਣਗੀਆਂ।
ਅੱਠ ਦਸ।
ਹਾਂਜੀ, ਯਾਨੀ ਕਿ ਸੀਰੀਅਸ ਤਾਂ ਤਿੰਨ ਚਾਰ ਕੁ ਨੇ ਕੋਈ।
ਅੱਛਾ ਅੱਛਾ।